ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਸ਼ਹਿਰ ਬਰਨਾਲਾ ਤੇ ਜ਼ਿਲ੍ਹਾ ਵੀ ਬਰਨਾਲਾ। ਬਾਈ ਕੋਲ ਮੋਟਰਸਾਈਕਲ ਮੋਟਰਸਾਈਕਲ ਸਕੂਟਰ, ਉਹਦੇ ਆਪਾਂ ਸ਼ਾਰਟ ਵੀਡੀਓ ਪਾਈ ਸੀ, ਇਹ ਆਪਾਂ ਵੱਡੀ ਵੀਡੀਓ ਅੱਜ ਕਵਰ ਕਰ ਰਹੇ ਹਾਂ। ਤੁਹਾਨੂੰ ਐਡਰੈਸ ਵੀ ਦੱਸਦੇ ਹਾਂ, ਤੁਹਾਨੂੰ ਲੋਕੇਸ਼ਨ ਵੀ ਦੱਸਦੇ ਹਾਂ, ਸਾਰੀ ਗੱਲਬਾਤ ਕਰਦੇ ਆਪਾਂ ਬਾਈ ਨਾਲ। ਠੀਕ ਹੈ ਜੀ। ਠੀਕਰੀ ਵਾਲਾ ਚੌਂਕ, ਠੀਕ ਹੈ, ਨੂਰ ਹਸਪਤਾਲ ਤੋਂ ਠੀਕਰੀ ਵਾਲੀ ਜਿਹੜੀ ਸੜਕ ਜਾਂਦੀ ਆ, ਉੱਥੇ ਇਹ ਦੁਕਾਨ ਆ ਬਾਈਆਂ ਦੀ ਕਬਾੜ ਦੀ। ਠੀਕ ਹੈ ਜੀ। ਇਹਦੇ ਚੋਂ ਮੋਟਰਸਾਈਕਲ ਕੋਈ ਨਹੀਂ ਮਿਲਦਾ। ਠੀਕ ਹੈ ਜੀ। ਇਹਦੇ ਚੋਂ ਸਮਾਨ ਮਿਲੂਗਾ, ਟੈਂਕੀ, ਟਾਪੇ, ਜੋ ਵੀ ਕੁਛ ਚਾਹੀਦਾ ਸਮਾਨ। ਉਹ ਵੱਧ ਜਾਣਕਾਰੀ ਲੈਂਦੇ ਆਪਾਂ ਬਾਈ ਤੋਂ, ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਦੱਸੋ ਜੀ ਆਪਣਾ।
ਨਾਮ ਹਰਸ਼।
ਸ਼ਹਿਰ?
ਸ਼ਹਿਰ ਵੀ ਬਰਨਾਲਾ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਹੀ ਹੈ ਜੀ।
ਤੇ ਆਪਣਾ ਦੱਸੋ ਦੁਕਾਨ ਆਪਣੀ ਕਿੰਨੀ ਕੁ ਦੂਰ ਆ ਚੌਂਕ ਤੋਂ?
ਇਹ ਬਈ ਨੂਰ ਹਸਪਤਾਲ, ਠੀਕਰੀ ਵਾਲ ਚੌਂਕ ਤੋਂ ਕੇਲਾ ਬਾਈ ਮੂਹਰੇ ਆ ਕੇ ਰਾਮ ਰਾਜਾ ਕਲੋਨੀ ਦੇ ਗੇਟ ਦੇ ਨਾਲ ਹੈ ਜੀ।
ਹਾਂਜੀ, ਠੀਕ ਆ। ਤੇ ਆਪਣੇ ਕੋਲ ਮੋਟਰਸਾਈਕਲ ਕਿਹੜੇ ਕਿਹੜੇ ਤਰ੍ਹਾਂ ਦਾ ਆਪਣੇ ਕੋਲ ਸਮਾਨ ਜ਼ਿਆਦਾ?
ਸਾਰੇ ਤਰ੍ਹਾਂ ਦਾ ਦਿੰਦੇ ਜੀ, ਪਲਾਸਟਿਕ ਦਾ ਸਮਾਨ ਘੱਟ ਆ।
ਠੀਕ ਆ। ਤੇ ਆਪਣਾ ਮੋਟਰਸਾਈਕਲ ਕੋਈ ਨਹੀਂ ਸੇਲ ਇਹਨਾਂ ਚੋਂ?
ਨਹੀਂ, ਸੇਲ ਕੋਈ ਨਹੀਂ ਜੀ, ਵੇਚਦੇ ਨਹੀਂ, ਸਪੇਅਰ ਪਾਰਟ ਵੇਚਦੇ ਆ।
ਅਸਾ ਸਪਾ ਜਿਹੜਾ ਸਮਾਨ ਚਾਹੀਦਾ, ਮਗਰਿਆਲ, ਟੈਂਕੀ, ਕੁਛ ਵੀ ਆ।
ਹਾਂਜੀ,
ਕਿਹੜੇ ਕਿਹੜੇ ਮੋਟਰਸਾਈਕਲ ਵੀਰੇ ਜ਼ਿਆਦਾ ਆਪਣੇ ਕੋਲ?
ਸਾਰੇ ਨੇ ਵੀ, ਹੀਰੋ ਹੋਂਡਾ, ਪਲੈਟੀਨਾ, ਡਿਸਕਵਰ।
ਠੀਕ ਆ। ਲਓ ਜੀ, ਆਹ ਸਪਲੈਂਡਰ ਖੜਾ, ਠੀਕ ਆ, ਤੇ ਐਸਐਸ ਖੜਾ, ਐਸਐਸ ਦੇ ਲਾਏ ਪਾਏ ਵੇ ਆ। ਠੀਕ ਹੈ ਜੀ। ਲਓ ਜੀ ਬਾਈ, ਟਾਇਰ ਟੂਰ ਵੀ ਮਿਲ ਜਾਂਦੇ ਸਾਰਾ ਕੁਝ?
ਹਾਂਜੀ ਹਾਂਜੀ, ਸਾਰਾ ਕੁਝ ਜੀ।
ਕੁਛ ਮਰਜ਼ੀ ਲੈ ਲਿਆ ਅਗਲਾ।
ਹਾਂਜੀ।
ਲਓ ਜੀ, ਚੈੱਕ ਕਰ ਸਕਦੇ ਹੋ ਭਰਾ, ਇਹ ਵੱਡੀ ਵੀਡੀਓ ਆ। ਠੀਕ ਹੈ ਜੀ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਠੀਕ ਹੈ ਜੀ। ਤੇ ਤੁਹਾਨੂੰ ਮੈਂ ਮੋਟਰਸਾਈਕਲ ਦਿਖਾ ਦਿੰਦਾ, ਰੇਟ ਵੀ ਬਾਈ ਫੋਨ ਤੇ ਦੱਸੂ। ਚੈੱਕ ਕਰ ਸਕਦੇ ਹੋ ਬਾਈ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ। ਠੀਕ ਹੈ ਜੀ। ਤੁਹਾਨੂੰ ਪਤਾ ਲੱਗ ਜੂ ਵੀ ਕਿਹੜਾ ਕਿਹੜਾ ਮੋਟਰਸਾਈਕਲ। ਆਪਾਂ ਬਹੁਤ ਟਕਿਆ ਨਾਲ ਤੁਹਾਨੂੰ ਵੀਡੀਓ ਕਵਰ ਕਰ ਰਹੇ ਹਾਂ। ਠੀਕ ਹੈ ਜੀ। ਤੁਹਾਨੂੰ ਬਾਕੀ ਦਿਖੇ ਲੋਕੇਸ਼ਨ ਵੀ ਦਿਖਾ ਦਿੰਦਾ। ਉਧਰੋਂ ਠੀਕਰੀ ਵਾਲਾ ਚੌਂਕ ਰਹੇਗਾ ਅੱਧਾ ਕਿਲੋਮੀਟਰ। ਠੀਕ ਹੈ ਜੀ। ਜਦੋਂ ਠੀਕਰੀ ਵਾਲ ਨੂੰ ਜਾਂਦੇ ਆ, ਜਦੋਂ ਠੀਕਰੀ ਵਾਲ ਤੋਂ ਆਉਣਾ ਉਹ ਖੱਬੇ ਹੱਥ ਆ, ਜਦੋਂ ਠੀਕਰੀ ਵਾਲ ਨੂੰ ਜਾਂਦੇ ਆ ਤਾਂ ਸੱਜੇ ਹੱਥ। ਠੀਕ ਹੈ ਜੀ। ਦੂਰੋਂ ਤੁਹਾਨੂੰ ਦੇਖ ਹੀ ਜਾਣਗੇ ਮੋਟਰਸਾਈਕਲ। ਠੀਕ ਹੈ ਜੀ। ਟਰੱਕ ਆਇਆ ਕੱਲ ਦੋ, ਤੇ ਬਾਈ ਕੋਲ ਸੁੱਖ ਨਾਲ ਅਲਾਟ ਚੱਕਿਆ ਵਾ, ਕਾਫੀ ਮੋਟਰਸਾਈਕਲ ਆਏ ਆ। ਇਹਦੇ ਤੋਂ ਤੁਸੀਂ ਨਿਗਾਹ ਮਾਰ ਸਕਦੇ ਹੋ। ਠੀਕ ਹੈ ਜੀ। ਹੁਣ ਤੁਹਾਨੂੰ ਮੈਂ ਦੁਬਾਰਾ ਤੋਂ ਫਿਰ ਚੈੱਕ ਕਰਵਾਉਣਾ ਇਧਰੋਂ ਸਟਾਰਟਿੰਗ ਤੋਂ। ਲਓ।
ਮੋਟਰਸਾਈਕਲ ਦਾ ਹੁਣ ਤੁਸੀਂ ਧਿਆਨ ਆਪ ਮਾਰ ਲਓ ਵੀ ਕਿਹੜੇ ਕਿਹੜੇ ਤੁਹਾਡੇ ਤੁਹਾਡੀ ਨਿਗਾਹ ਚ ਆਉਂਦੇ ਹਨਾ। ਤੇ ਆਹ ਆ ਗਿਆ ਪੈਸ਼ਨ ਆ ਗਿਆ ਜੀ, ਡਿਸਕਵਰ ਆ ਗਿਆ, ਹੀਰੋ ਹੋਂਡਾ ਆ ਗਿਆ, ਫਿਰ ਪਲਸਰ ਆ ਗਿਆ, ਫਿਰ ਕਾਵਾਸਾਕੀ ਆ ਗਿਆ, ਫਿਰ ਪਲੈਟੀਨਾ ਆ ਗਿਆ, ਫਿਰ ਪਲੈਟੀਨਾ, ਫਿਰ ਸਪਲੈਂਡਰ ਆ ਗਿਆ ਜੀ, ਠੀਕ ਆ। ਤੇ ਫਿਰ ਹੀਰੋ ਹੋਂਡਾ ਵਾਲਿਆਂ ਦਾ ਆ ਗਿਆ, ਇਹ ਵੀ ਸੈਲਫ ਸਟਾਰਟ ਆ, ਠੀਕ ਹੈ ਜੀ। ਤੇ ਆ ਫਿਰ ਪੈਸ਼ਨ, ਫਿਰ ਪੈਸ਼ਨ, ਫਿਰ ਐਸ ਐਸ, ਠੀਕ ਹੈ ਜੀ। ਫਿਰ ਸਪਲੈਂਡਰ, ਠੀਕ ਹੈ ਜੀ, ਟੀ ਵੀ ਐਸ, ਪਲਸਰ, ਫਿਰ ਹੀਰੋ ਹੋਂਡਾ ਦਾ ਪੈਸ਼ਨ, ਪਲਸਰ। ਜੋ ਵੀ ਮੋਟਰਸਾਈਕਲ ਆ ਤੁਹਾਡੇ ਸਾਹਮਣੇ ਹੁਣ ਕੱਲਾ ਕੱਲਾ ਤੁਸੀਂ ਚੈੱਕ ਕਰ ਸਕਦੇ ਹੋ, ਉਹ ਸਮਾਨ ਤੁਹਾਨੂੰ ਮਿਲ ਸਕਦਾ ਭਰਾ, ਠੀਕ ਹੈ ਜੀ। ਕੱਲਾ ਕੱਲਾ ਮੋਟਰਸਾਈਕਲ ਤੇ ਝਾਤੀ ਤੁਸੀਂ ਖੁਦ ਮਾਰ ਸਕਦੇ ਹੋ। ਆਪਾਂ ਬਹੁਤ ਹੌਲੀ ਵੀਡੀਓ ਕਵਰ ਕਰ ਰਹੇ ਹਾਂ। ਲਾਇਆ ਵੀ ਚੈੱਕ ਕਰ ਸਕਦੇ ਹੋ, ਤਿੰਨ ਵਾਲੇ ਵੀ ਹੈ, ਪੰਜ ਵਾਲੇ ਵੀ ਹੈ। ਜੋ ਵੀ ਕੁਛ ਲੈਣਾ ਬਾਈ ਨਾਲ ਕੰਟੈਕਟ ਕਰ ਲਓ। ਦੋ ਟਰੱਕ ਕੱਲ੍ਹ ਆਏ ਆ, ਠੀਕ ਹੈ ਜੀ। ਪਹਿਲਾਂ ਵਾਲਾ ਸਮਾਨ ਵੀ ਕੁਛ ਸੇਲ ਹੋ ਗਿਆ, ਹੋਈ ਜਾਂਦਾ ਟੈਂਕੀ ਟਾਪੇ, ਠੀਕ ਹੈ ਜੀ। ਲਓ ਜੀ, ਆਹ ਦੋ ਵਾਲੇ ਲਾਏ ਆ ਸਪਲੈਂਡਰ ਦੇ ਪਏ ਵੇ, ਇਹ ਵੀ ਚੈੱਕ ਕਰ ਸਕਦੇ ਹੋ। ਲਓ ਜੀ, ਇਹਦੇ ਚੋਂ ਸਮਾਨ ਵਿਕਾਊ ਆ, ਠੀਕ ਹੈ ਜੀ। ਕਾਪੀ ਕੋਈ ਕਾਗਜ਼ ਕਿਸੇ ਦਾ ਨਹੀਂ, ਇਕੱਲਾ ਸਮਾਨ ਹੀ ਬਾਈ ਦੇ ਰਿਹਾ, ਠੀਕ ਹੈ ਜੀ। ਹੁਣ ਉਧਰ ਝਾਤੀ ਮਾਰ ਲਓ, ਠੀਕ ਹੈ ਜੀ। ਐਕਟਿਵਾ, ਸਕੂਟਰ, ਚੇਤਕ। ਲਓ ਜੀ, ਨਿਗਾਹ ਤੁਸੀਂ ਮਾਰਨੀ ਆ ਤੇ ਸਮਾਨ ਤੁਸੀਂ ਪੁੱਛ ਸਕਦੇ ਹੋ ਵੀ ਕਿਹੜੇ ਦਾ ਕੀ ਚਾਹੀਦਾ ਤੇ ਕਿਹੜੇ ਦਾ ਕੀ ਚਾਹੀਦਾ। ਝਾਤੀ ਮਾਰੀ ਚੱਲੋ। ਇਹ ਹੈਗੀ ਆ ਦੂਜੀ ਲਾਈਨ, ਠੀਕ ਹੈ ਜੀ। ਲਓ ਜੀ, ਆਪਾਂ ਬਹੁਤ ਟਿਕਿਆ ਨਾਲ ਵੀਡੀਓ ਬਣਾਉਣੇ ਆ। ਬਾਕੀ ਜਿੰਨੀ ਵੀਡੀਓ 'ਚ ਆਪਾਂ ਕਵਰ ਕਰਿਆ ਵਾ ਸਾਰਾ ਲਾਉਂਦੇ ਵੀ ਤੁਹਾਨੂੰ ਵਿਖਾਵਾਂਗੇ ਵਿੱਚ, ਸਾਰੀ ਵੀਡੀਓ ਆਪਣੀ ਇਹਦੇ 'ਚ ਕਵਰ ਕਰੀ ਦੀ ਹੈ ਜੀ, ਠੀਕ ਹੈ ਜੀ। ਉੱਚਾ ਮਾਡਲ ਪਲੈਟੀਨਾ ਮੋਟਰਸਾਈਕਲ, ਇੰਜਨ, ਟਾਪਾ, ਕੁਛ ਮਰਜ਼ੀ ਬਾਈ ਕਹਿੰਦਾ ਲੈ ਜਾਓ, ਪਰ ਮੋਟਰਸਾਈਕਲ ਵੈਸੇ ਸੇਲ ਨਹੀਂ, ਠੀਕ ਹੈ ਜੀ। ਲਓ ਜੀ, ਝਾਤੀ ਮਾਰ ਸਕਦੇ ਹੋ। ਸੈਲਫ ਸੁਲਫ ਚਾਹੀਦਾ, ਕੁਛ ਵੀ ਚਾਹੀਦਾ ਨਾ। ਲਓ ਜੀ, ਲਓ ਜੀ, ਇਹਦੇ 'ਚ ਝਾਤੀ ਮਾਰ ਸਕਦੇ ਹੋ। ਪਲਸਰ ਖੜਾ, ਫਿਰ ਪਲੈਟੀਨਾ ਰੈੱਡ ਕਲਰ। ਲਓ ਜੀ, ਫਿਰ ਆ ਗਿਆ ਸਿਟੀ ਡਾਊਨ, ਪਲਸਰ, ਪਲਸਰ ਵਿੱਚੋਂ ਸਮਾਨ ਲਿਜਾਏ ਵੀ ਜਾਂਦੇ ਬਾਈ, ਤੁਸੀਂ ਦੇਖ ਸਕਦੇ ਹੋ ਨਾ ਤੇ ਚੈੱਕ ਕਰ ਸਕਦੇ ਹੋ। ਆਹ ਆ ਗਿਆ ਸਪਲੈਂਡਰ, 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 ਟੀ ਵੀ ਐਸ। ਲਓ ਜੀ, ਇਹ ਹੋ ਗਈ ਦੂਜੀ ਲਾਈਨ ਖਤਮ। ਲਓ ਜੀ, ਸੀਟਾਂ ਚਾਹੀਦੀਆਂ, ਕੁਛ ਮਰਜ਼ੀ ਚਾਹੀਦੀਆਂ, ਠੀਕ ਹੈ ਜੀ। ਲਓ ਜੀ, ਇਹ ਮੋਟਰਸਾਈਕਲ ਵੀ ਖੜਾ ਪਲਸਰ, ਫੇਰ ਆ ਗਿਆ ਡਿਸਕਵਰ। ਲਓ ਜੀ, ਇਹਨਾਂ ਚੋਂ ਕਿਹੜਾ ਵੀ ਤੁਹਾਨੂੰ ਵਧੀਆ ਲੱਗੇ ਤਾਂ ਆਪਦੇ ਮਨਪਸੰਦ ਤੁਸੀਂ ਸਮਾਨ ਲਿਜਾ ਸਕਦੇ ਹੋ ਭਰਾ, ਠੀਕ ਹੈ ਜੀ। ਲਓ ਜੀ, ਕੱਲੀ ਕੱਲੀ ਝਾਤੀ ਮਾਰ ਲਓ, ਆਪਾਂ ਸਾਰੇ ਦਿਖਾ ਦੇ ਤੁਹਾਨੂੰ। ਲਾ ਵਾਢਿਓ, ਇੱਕ ਆਹ ਖੜਾ, ਠੀਕ ਹੈ ਜੀ। ਇਹ ਆ ਦੁਕਾਨ ਬਾਈਆਂ ਦੀ। ਲਓ ਜੀ, ਟੈਂਕੀ ਨਵੇਂ ਵਰਗੀਆਂ ਵੀ ਪਈਆਂ ਟੈਂਕੀਆਂ, ਦੇਖ ਸਕਦੇ ਹੋ। ਲਓ ਜੀ, ਸਕੂਟਰ ਦਾ ਕੋਈ ਮਰਜ਼ੀ ਸਮਾਨ। ਲਓ ਲਓ ਜੀ, ਕਾਰਬੋਰੇਟਰ ਵੀ ਪਏ ਆ, ਕਬੈਲਾਂ, ਸੁੱਚਾਂ, ਸੌਕਰ, ਜੋ ਕੁਛ ਮਰਜ਼ੀ, ਸਪਲੈਂਡਰ, ਟਾਇਰ ਟੱਪਾ। ਲਓ ਜੀ, ਲਾਈ ਲਾਏ। ਆਹ ਸਕੂਟਰਾਂ ਦਾ ਪਿਆ ਜੀ ਸਮਾਨ। ਆਹ ਖੜੇ ਜੀ, ਪਹਿਲਾਂ ਆਪਾਂ ਵੀਡੀਓ ਪਾਈ ਜਿਹੜੀ ਇੰਸਟਾ ਤੇ ਸ਼ਾਰਟ ਪਾਈ ਸੀ, ਫੇਸਬੁੱਕ ਤੇ ਪਾਈ ਸੀ, ਉਹ ਇਹਨਾਂ 'ਚ ਝਾਤੀ ਮਾਰ ਸਕਦਾ, ਵਿੱਚੋਂ ਕੋਈ ਨਾ ਕੋਈ ਇਹਨਾਂ 'ਚੋਂ ਸਮਾਨ ਬਾਈ ਲੈ ਵੀ ਗਏ ਹਨਾ। ਤੇ ਆਹ ਝਾਤੀ ਮਾਰ ਸਕਦੇ, ਐਸ ਐਸ ਖੜਾ। ਆਹ ਲਓ ਜੀ, ਠੀਕ ਹੈ ਜੀ, ਝਾਤੀ ਮਾਰ ਸਕਦੇ ਭਰਾ। ਲਓ ਜੀ, ਆਹ ਦੋ ਲਾਏ, ਦੋ ਵਾਲੇ ਲਾਏ ਐਸ ਐਸ ਤੇ ਪਏ। ਲਓ ਜੀ, ਵਿੱਚੋਂ ਸਮਾਨ ਕੱਢ ਵੀ ਲਿਆ, ਵਿੱਚੋਂ ਸਮਾਨ ਪਿਆ ਵੀ ਆ, ਜਿਹੜਾ ਜਿਹੜਾ ਫਿੱਟ ਆਉਂਦਾ ਤੁਸੀਂ ਝਾਤੀ ਚੰਗੀ ਤਰ੍ਹਾਂ ਹੁਣ ਬਰੀਕੀ ਨਾਲ ਚੈੱਕ ਕਰ ਸਕਦੇ ਹੋ। ਲਓ ਜੀ, ਉਹ ਪਲੈਟੀਨਾ ਖੜਾ ਸਿਟੀ ਸੌ। ਲਓ ਜੀ, ਆ ਲਓ ਜੀ, ਮੋਟਰਸਾਈਕਲ ਮੋਟਰਸਾਈਕਲ ਟਿੱਬੇ ਲਾਤੇ ਮੋਟਰਸਾਈਕਲ। ਦੋ ਗੱਡੀਆਂ ਆਈਆਂ ਸੀ, ਦੋ ਗੱਡੀਆਂ ਪਹਿਲਾਂ ਆਈਆਂ ਸੀ। ਲਓ ਜੀ,
ਆ ਜਾ ਇੱਧਰ ਆ ਜਾ ਭੱਜ ਕੇ। ਲਾ ਦੇ ਕਰ ਦੇ ਦੇਖ ਭੈਣ ਚੋਦ ਦੀ ਅੱਗੇ ਨਾ ਕਰ ਕਰ।
ਟੁੱਟਣਗੇ ਵਾਲੇ ਬਈ।
ਗੱਡੀਆਂ ਕਿ ਗੱਡੀਆਂ ਨੇ ਮਰ ਜਾ ਲੱਤ।
ਆੜ ਗਈ ਬੱਚਾ, ਆੜ ਗਿਆ ਬੈ।
ਕੋਈ ਨਾ ਇਹਨੇ ਇਹਨੂੰ ਕੀ ਜਾਣਦਾਗਾ।
ਲਓ ਜੀ,
ਜਾਣ ਦੇ ਜਾਣ ਦਾ ਕਿਹੜੇ ਭੈਣ ਦੇ ਉੱਧਰ ਪਾਤਾ ਸਕੂਟਰੀ ਜਾਮ ਹੋ ਗਈ।
ਗਾਲ ਨਾ ਕੱਢੀ, ਗਾਲ ਨਾ ਕੱਢੀ, ਵੀਡੀਓ ਚੱਲਦੀ ਲਾਈਵ।
ਨਾ ਨਾ ਕੋਈ ਕੋਈ ਨਾ ਕੋਈ
ਲਓ ਜੀ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ, ਪੰਜ ਛੇ ਸੱਤ ਅੱਠ ਨੌ, ਨੌ ਮੋਟਰਸਾਈਕਲ ਇੱਕ ਵਾਰੀ 'ਚ।
ਆ ਜਾਓ ਆ ਜਾ ਸੋਹਣਿਆ। ਨੌ ਗਏ
ਨੌ ਗਏ, ਨੌ, ਚਾਰ ਤੇ ਪੰਜ ਛੇ ਸੱਤ ਅੱਠ ਨੌ।
ਲੈ ਥੋੜੇ ਫੜ ਦੇ ਫਿਰ ਮੈਂ ਨਾ ਕੋਈ ਤਿਆਰ ਨਹੀਂ
ਲਓ ਜੀ, ਇਹ ਆ ਹਾਈਡਰਾ ਦਾ ਕਮਾਲ। ਲਓ ਜੀ,
ਉੱਪਰ ਜਾ ਕੱਢਿਆ ਕਰ।
ਲਓ ਜੀ, ਆਪਾਂ ਤੁਹਾਨੂੰ ਜ਼ੂਮ ਕਰਕੇ ਵਿਖਾ ਦਿੰਦਾ ਦੁਕਾਨ। ਉਹ ਪਰਲੇ ਪਾਸੇ ਖੜੇ ਆ। ਲਓ ਜੀ, ਓਏ ਹੇਠਾਂ ਰੱਖ ਦਿੰਦਾ, ਹੇਠਾਂ ਓਏ, ਓਏ ਹੇਠਾਂ ਰੱਖਣਾ ਦਾ, ਹੇਠਾਂ ਰੱਖ ਦਿੰਦੇ ਇਹਨੂੰ ਕਹਿ। ਠੀਕ ਆ ਉੱਪਰ।
ਖਾਲੀ ਨੂਨਾ ਕੰਪਨੀ ਡੈਡੀ ਦੀ ਗੱਡੀ।
ਲਓ ਜੀ, ਜਿਹੜਾ ਮਰਜ਼ੀ ਮਨ ਪਸੰਦ ਲਿਜਾ ਬਸ ਜੀ। ਆਹ ਰਹਿ ਗਏ ਇਹਦੇ ਚ।
ਹੈ ਇਹ ਕੌਣ?
ਪਰੇ ਹੋ ਜਾ ਪਰੇ।
ਚੱਲਦੇ ਪਰ ਬਾਕੀ ਦਾ ਖਾਣ
ਲਓ ਜੀ, ਦੋ ਹੀ ਰਹਿ ਗਏ।
ਇੰਡੀਕੇਟਰ ਲੱਗੀ, ਇੰਡੀਕੇਟਰ ਲੱਗੀ, ਇੰਡੀਕੇਟਰ।
ਚੱਕੋ ਵੀ ਚੇਤਕ, ਪਲਸਰ, ਪੈਸ਼ਨ, ਸਕੂਟਰ ਵੀ ਆ ਗਿਆ ਹੇਠਾਂ। ਚੱਲ ਕੋਈ ਨਾ। ਲਓ ਜੀ,
ਆਇਆ ਲੱਗ ਗਿਆ ਮੋਟਰਸਾਈਕਲ ਆ ਜੀ।
ਲਓ ਜੀ, ਹੋਲਸੇਲ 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 ਲਾਗੀ ਸੇਲ, ਟਿੱਬੇ ਲਾ ਕੇ ਮੋਟਰਸਾਈਕਲਾਂ ਦੇ। ਦੇਖਿਓ ਭਰਾਵਾ ਕਿਸੇ ਮਾਰੀ ਨਾ ਉਧਰ। ਲਓ ਜੀ, ਲਓ ਜੀ, ਲੋ ਭਰਾਵਾ, ਦੋਨੋਂ ਗੱਡੀਆਂ ਹੋ ਗਈਆਂ ਖਾਲੀ, ਤਿੰਨ ਰਹਿ ਗਏ ਇਹਦੇ ਚ, ਇੱਕ ਰਹਿ ਗਿਆ ਪੈਸ਼ਨ ਤੇ ਚੇਤਕ। ਠੀਕ ਹੈ ਜੀ। ਲਓ ਜੀ, ਲਾਸਟ। ਦੇਖੀ ਭਰਾ, ਦੇਖੀ, ਹੌਲੀ ਹੌਲੀ ਹੌਲੀ। ਲਓ ਜੀ, ਬਸ ਬਾਈ, ਹੋਰ ਕਿੰਨੇ ਕੁ ਲਾਉਣੇ ਤੂੰ?
ਲਾਉਣਾਗਾ।
ਉਹੀ ਸਿੱਟੀ ਜਾਂਦਾ ਰੱਸੀਆਂ। ਬਸ ਹੁਣ।
ਕਿੱਥੇ ਗਏ ਓਏ? ਕਿੱਥੇ ਗਏ ਮੋਟਰ ਵਾਲੇ?
ਆ ਗਈ ਗੱਡੀ ਅੱਧੀ।
ਲਓ ਜੀ, ਚੱਕੋ ਵੀ। ਦੇਖੀ ਓਏ, ਪਟਨਾ ਖਾਲੀ। ਉਹ ਰੁਕ ਜਾ, ਰੁਕ ਜਾ।
ਹਟ ਜੋ ਯਾਰ, ਕਾ ਪੰਗਾ ਲੈਣਾ ਜੀ? ਪਰਾਂ ਜੋ।
ਲਓ ਜੀ। ਲੋ ਭਰਾ, ਬਾਈ ਨਾਲ ਜਰੂਰ ਕੰਟੈਕਟ ਕਰੋ, ਬਾਈ ਦਾ ਨੰਬਰ ਸਕਰੀਨ ਤੇ। ਬਾਈ ਕਹਿੰਦਾ ਵੀ ਮੋਟਰਸਾਈਕਲ ਨਹੀਂ ਮਿਲਦੇ, ਮੋਟਰਸਾਈਕਲ ਦਾ ਸਮਾਨ ਮਿਲਦਾ, ਜੋ ਵੀ ਕੁਛ ਲਿਜਾਣਾ ਲਿਜਾ ਸਕਦੇ ਹੋ। ਠੀਕ ਹੈ ਨਾ? ਵੱਧ ਬਾਈ ਨੂੰ ਪਰੇਸ਼ਾਨ ਨਾ ਕਰਿਆ ਕਰੋ, ਲੈਣ ਵਾਲਾ ਹੀ ਬਾਈ ਨੂੰ ਫੋਨ ਲਾਇਆ ਕਰੋ। ਬਾਈ ਥੋੜਾ ਜਿਹਾ ਤੰਗ ਹੋ ਗਿਆ ਫੋਨਾਂ ਤੋਂ। ਠੀਕ ਹੈ।
ਉਹ ਵੀ ਫੁੱਦੂ ਬਣਾਈ ਜਾਂਦਾ।
ਹੈਂ, ਨਹੀਂ ਸਹੀ ਗੱਲ ਆ। ਲੈ ਵੀ ਮੋਟਰਸਾਈਕਲ ਟਿੱਬੇ ਲਾ ਕੇ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਬਾਈ ਹੈਡਰ ਵਾਲੇ ਨੂੰ ਜ਼ਰੂਰ ਸੱਦਿਓ, ਉਹਦਾ ਨੰਬਰ ਤੁਹਾਨੂੰ ਦਿਖਾਈ ਦਿੱਤਾ ਵੱਡੀ ਵੀਡੀਓ 'ਚ। Okay bye. ਲੋ ਭਰਾ, ਕਿਸੇ ਨੂੰ ਹਾਈਡਰਾ ਚਾਹੀਦੀ ਆ, ਠੀਕਰੀ ਵਾਲੇ ਚੌਂਕ ਕੋਲ, ਨੂਰ ਹਸਪਤਾਲ ਕੋਲ ਖੜਦੀ ਆ। ਠੀਕ ਆ ਜੀ। ਲਓ ਜੀ, ਮੰਗਵਾ ਸਕਦੇ ਹੋ ਬਾਈਆਂ ਦਾ ਨੰਬਰ। ਬਾਕੀ ਆਪਾਂ ਵੀਡੀਓ ਬਾਈ ਦੀ ਬਣਾਵਾਂਗੇ।
ਖਰੀਦਣ ਵਾਸਤੇ ਫੋਨ ਨਾ ਲਾਇਆ ਕਰੋ ਬਾਈ, ਖਰੀਦਣ ਵਾਸਤੇ ਫੋਨ ਨਾ ਲਾਇਆ,
ਹੈਂ ਜੀ, ਠੀਕ ਆ। ਸਮਾਨ ਲੈਣ ਦੀ ਖਾਤਰ।
ਸਮਾਨ ਖਾਤਰ ਫੋਨ ਲਾਓ।
ਠੀਕ ਆ, ਆਪਾਂ ਲਿਖ ਵੀ ਦੇਵਾਂਗੇ ਸਪੈਸ਼ਲ।
ਮੋਟਰਸਾਈਕਲ ਕੋਈ ਵੀ ਹਾਂ, ਲਿਖੋ ਸਪੈਸ਼ਲ।
ਠੀਕ ਆ, ਵੀ ਇਹਨਾਂ ਦਾ ਸਮਾਨ ਲੈ ਸਕਦੇ ਹੋ,
ਹਾਂ, ਸਮਾਨ ਲੈ ਸਕਦੇ।
ਲਾਏ ਵੀ ਲੈਰਾ ਵਗੈਰਾ ਸਾਰਾ ਕੁਝ।
ਇੱਥੇ ਲੈ ਆ। ਆ ਜਾ ਇੱਧਰ।
ਲਓ ਜੀ,
ਹੋਰ ਵੀ
ਟਿੱਬੇ ਲਾ ਦੇ ਜੀ, ਟਿੱਬੇ, ਮੋਟਰਸਾਈਕਲਾਂ ਦੇ ਟਿੱਬੇ।
ਕਹਿੰਦਾ ਜੀ ਦਿਖਾਓ।
ਲਓ ਜੀ,
ਬੁਢਾਪਾ ਕਣੀ ਕਿਹਨੂੰ ਕਹਿੰਦਾ ਜੀ, ਮੈਂ ਇਹਨੂੰ ਪਤਾ ਵੀ ਨਹੀਂ ਆਇਆ।
ਉਹ ਆ ਪ੍ਰਭਾਕਰ।
ਬੜਵਾਕੜ ਆ ਨਾ, ਕੁਛ ਨਹੀਂ ਹੁੰਦਾ, ਭੌਂਕੀ ਜਾਂਦੇ।
ਲਓ ਜੀ, ਹੈਡਰ ਵਾਲੇ ਦਾ ਨੰਬਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਆਹ ਲਓ ਜੀ, ਮਨਪ੍ਰੀਤ ਸਿੰਘ ਕਲਾਲਾ, ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਲਓ ਜੀ, ਠੀਕਰੀ ਵਾਲਾ ਚੌਂਕ ਬਰਨਾਲਾ, ਇਹ ਖੜਦੀ ਹੈ ਇੱਥੇ, ਠੀਕ ਆ। ਲਓ ਜੀ,
ਰਾਤ ਨੂੰ ਸਾਢੇ ਨੌ ਵਜੇ ਲੱਗ ਮੈਂ ਦੁਬਾਰੇ।
ਅੱਛਾ,
ਆਹ ਆ ਗਏ motorcycle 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 motorcycle. ਮੋਟਰਸਾਈਕਲਾਂ ਦੀ ਖਾਤਰ ਬਾਈ ਕਹਿੰਦਾ ਫੋਨ ਲਾ ਲਓ, ਲਾਏ ਚਾਹੀਦੀ ਆ, ਟਾਪੇ ਚਾਹੀਦੇ ਆ, ਜੋ ਕੁਛ ਸਮਾਨ ਚਾਹੀਦਾ ਉਹ ਮਿਲ ਜੂ।
ਲਈ ਜਾਂਦੇ, ਕਹਿੰਦਾ ਆਪਾਂ ਨੂੰ ਕੀ ਆ
ਜਿਹਨੂੰ ਕਹਿੰਦੀ ਜਿਹੜਾ ਉੱਥੇ ਜਿਵੇਂ ਉਹ ਪੰਜ ਸੌ ਦਾ ਭੈਣ ਦਾ ਵਿਚਾਰੀ
ਹੁਣ ਵੀ ਵਿਚਾਰੀ ਸੀ ਕਹਿੰਦਾ ਟਾਈਮ ਦਾ ਪਿਆ
ਉਹ ਪੈਣੀ ਬਾਕੀ ਜਿਹੜਾ ਕੋਈ
ਹਾਂ ਕਰੀਆ ਚੱਕਣਾ। ਮੈਂ ਕਿਹਾ ਚਾਲੀ ਹਜ਼ਾਰ ਰੁਪਇਆ ਲੈ ਜਾ। ਕਹਿੰਦਾ ਮੇਰੇ ਘਰਦਿਆਂ ਨੇ ਕਹਿੰਦਾ ਕਹਿੰਦਾ ਚਾਲੀ ਹਜ਼ਾਰ ਰੁਪਇਆ ਲੈ ਜਾ। ਕਹਿੰਦਾ ਨਾ ਜੀ, ਚਾਲੀ ਲੈਣ ਲੈਣ ਲਈ ਕਰਕੇ ਉਲਟ ਜਾਂਦੀ
ਕਹਿਤਾ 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 ਕਹਿਤਾ।
ਠੀਕ ਹੈ।
ਲਓ ਜੀ, ਇੱਕ ਗੱਡੀ ਹੋ ਗਈ ਖਾਲੀ, ਹੁਣ ਦੂਜੀ ਲਾ ਰਹੇ ਆ।
ਉਧਰ ਗਾਹਾਂ ਕਰਦੇ ਨਾਲ ਲਾ ਦੇ।
ਲਓ ਜੀ, ਟਿੱਬੇ ਲਾਗੇ ਟਿੱਬੇ ਮੋਟਰਸਾਈਕਲਾਂ ਦੇ। ਲਓ ਜੀ, ਸਕੂਟਰ ਚੇਤਕ। ਲਓ ਜੀ, ਇਹ ਗੱਡੀ ਹੋ ਗਈ ਖਾਲੀ, ਹੁਣ ਦੂਜੀ ਗੱਡੀ ਉਤਾਰ ਰਹੇ ਹਾਂ। ਐਸ ਐਸ ਜਿਹੜਾ ਮਰਜ਼ੀ ਚੱਕੋ, ਕੇ ਲੀਵਰ, ਕਾਵਾਸਾਕੀ, ਐਕਟਿਵਾ। ਦੇਖ,
ਓਏ ਨਾ ਬਣਾ ਸਕੂਟਰਾਂ ਕੱਟਣਾ ਜੀ।
ਕੁਛ ਨਹੀਂ, ਆਉਣ ਦੇ, ਆਉਣ ਦੇ, ਜਿਹੜਾ ਮਰਜ਼ੀ ਆਵੇ ਬੈ। ਲਓ ਜੀ, ਜਿਹੜਾ ਮਰਜ਼ੀ ਮੋਟਰਸਾਈਕਲ, ਕਾਵਾਸਾਕੀ, ਡਿਸਕਵਰ, ਜੋ ਵੀ ਤੁਹਾਨੂੰ ਫਿੱਟ ਆਉਂਦਾ ਉਹ ਲਿਜਾ ਸਕਦੇ ਹੋ ਸਮਾਨ। ਟੈਂਕੀ ਟਾਪੇ, ਜੋ ਵੀ ਮਨ ਫਿੱਟ ਉਹੀ ਸਮਾਨ ਲਿਜਾ ਸਕਦੇ ਹੋ ਭਰਾ। ਲਓ ਜੀ, ਲਾਈ ਵੀਲ, ਲਾਈ ਵੀਲ, ਪਟੀਨਾ, ਪਲੈਟੀਨਾ, ਡਿਸਕਵਰ, ਪਲਸਰ।
ਲੋ ਜੀ, ਮੁੰਡੇ ਦਾ ਤਿਆਰ ਕਰਾਇਆ ਹੋਇਆ ਸਕੂਟਰ ਚੇਤਕ, ਦੇਖ ਸਕਦੇ ਹੋ। ਘੈਂਟ ਘੈਂਟ ਮੋਟਰਸਾਈਕਲ, ਜੋ ਵੀ ਸਪੇਅਰ ਪਾਰਟ ਚਾਹੀਦਾ ਉਹ ਲਿਜਾ ਸਕਦੇ ਹੋ। ਟੈਂਕੀ, ਟਾਪੇ, ਕੋਈ ਵੀ ਜਿਹਨੂੰ ਰਨਾਜ ਕਰਕੇ ਨਹੀਂ ਤੋਰਨਾ, ਠੀਕ ਹੈ ਨਾ? ਲਓ ਜੀ, ਹਾਈਡਰੇ ਨਾਲ ਉਹਨੇ ਪੈਂਦੇ ਬਾਈ, ਹਾਈਡਰੇ ਨਾਲ। ਪਲੇਜ਼ਰ ਸਕੂਟਰੀ, ਲਓ ਜੀ, ਸਪਲੈਂਡਰ ਆ ਸਾਰੇ ਕਲੈਂਪ ਨਾ ਨਾ ਦੇਖਦੇ ਨਹੀਂ, ਕਲੈਂਪ ਪਾ ਲਾਂਗੇ ਸਾਰਿਆਂ ਚ ਦੇ।
ਖੜੇ ਹੋ ਜਾ, ਮੋਟਰਸਾਈਕਲ ਡਿੱਗਣਗੇ ਇਹ।
ਐ ਕਲੈਂਪ ਬਣਾ ਬਣਾ ਕੇ ਸਿੱਟੇ ਇਹਨਾਂ ਨੂੰ ਮੇਰੇ ਸਾਲਾਂ ਦਾ ਦੇਖੀ ਜਾਊਗੀ ਕੀ ਕਰਦਾ। ਹਾਓ ਵੀਡੀਓ ਆਪਣੀ ਲੰਮੀ ਕਾਫੀ ਬਣ ਜੂ, ਠੀਕ ਹੈ ਜੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਲਓ ਜੀ, ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ, ਠੀਕ ਹੈ ਜੀ। Okay, bye.